ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਕਿ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਤੇ ਰਣਜੀਤ ਅਸੀਂ ਚੱਲੇ ਆਂ ਸਾਦਕ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਸਾਦਕ ਕੀ ਕੰਮ ਕਰਾਉਣ ਜਾਣਾ ਹੁੰਦਾ, ਮਸ਼ੀਨ ਦਾ ਤਾਂ ਹਰ ਰੋਜ਼ ਸਾਦਕ ਦਾ ਗੇੜਾ ਇੱਕ ਵੱਜਦਾ ਹੁੰਦਾ ਸਮਾਨ ਲਿਆਉਣ ਵਾਸਤੇ। ਪਰ ਨਾਲ ਮੈਂ ਆਪਦੀ ਪੱਗ ਵੀ ਰੰਗ ਕਰਾਉਣੀ ਆ ਤੇ ਇੱਕ ਮੰਮਾ ਨੇ ਸਮਾਨ ਦੱਸਿਆ, ਉਹ ਵੀ ਲਿਆਉਣਾ ਹੈ। ਕੀ ਦੇਖਿਆ ਦੇਖਿਆ?
ਉਹ ਮੈਂ ਗੱਡੀ ਵਾਲੇ ਦੀ ਗੱਲ ਕਰਦਾ ਸੀ, ਐ ਵੇਂਹਦਾ ਜਿਵੇਂ ਸੋਹਣੇ ਮੁੰਡੇ ਕਦੇ ਵੇਖੇ ਹੀ ਨਹੀਂ ਹੁੰਦੇ।
ਇਹ ਦੁਬਾਰਾ ਤਾਂ ਬੋਲ।
ਬਸ ਇੱਕ ਵਾਰੀ ਬੋਲੀ ਦਾ।
ਹੁਣ ਜੀ ਅਸੀਂ ਮਸ਼ੀਨ ਦਾ ਸਮਾਨ ਜਿਹੜਾ ਲੈਣਾ ਸੀ ਉਹ ਲੈ ਚੁੱਕੇ ਆ ਤੇ ਪੱਗ ਡਾਈ ਕਰਾਉਣੀ ਸੀ, ਉਹ ਨਹੀਂ ਹੋ ਸਕਦੀ ਕਿਉਂਕਿ ਅੱਜ ਐਤਵਾਰ ਆ ਤੇ ਲਲਾਰੀ ਨਹੀਂ ਮਿਲੇ। ਤੇ ਹੁਣ ਅਸੀਂ ਸ਼ੈਂਪੂ ਲੈਣ ਆਏ ਆ ਇੱਥੋਂ। ਹੁਣ ਜੀ ਅਸੀਂ 99 store ਤੋਂ ਸਮਾਨ ਵੀ ਲੈ ਲਿਆ ਜੀ। ਰਾਣਾ ਜੀ, ਦੱਸੋ ਕੀ ਕੀ ਲਿਆ ਜੀ? ਲਈਆਂ ਦੋ ਚੀਜ਼ਾਂ ਹੀ ਆ।
ਚਾਹ ਪੂਣੀ ਤੇ ਸ਼ੈਂਪੂ।
ਹੁਣ ਜੀ ਅਸੀਂ ਸਾਰਾ ਕੁਝ ਲੈ ਲਿਆ ਸੀ। ਅਸੀਂ ਚੱਲੇ ਆ ਘਰੇ ਸਾਦਕ ਤੋਂ। ਪੱਗ ਜਿਹੜੀ ਉਹ ਕੱਲ੍ਹ ਨੂੰ ਰੰਗ ਕਰਾਉਣ ਆਵਾਂਗੇ। ਰੰਗ ਨਹੀਂ, ਡਾਈ। ਡਾਈ, ਡਾਈ ਆਂਹਦੇ ਆ ਨਾ?
ਕੱਲ੍ਹ ਨੂੰ ਡਾਈ ਕਰਾ ਕੇ।
ਹਾਂ, ਕੱਲ੍ਹ ਨੂੰ ਕਰਾਉਣ ਆਵਾਂਗੇ। ਤੇ ਰਾਣਾ ਜੀ, ਤੁਹਾਡੇ ਕੀ ਵਿਚਾਰ ਆ?
ਕੱਲ੍ਹ ਨੂੰ ਆਵਾਂਗੇ।
ਨਹੀਂ, ਜੇ ਉਹਨੇ ਪੈਸੇ ਜ਼ਿਆਦੇ ਮੰਗੇ ਪੱਗ ਡਾਈ ਕਰਨ ਦੇ, ਫਿਰ ਮੈਂ ਨਵੀਂ ਪੱਗ ਹੀ ਲੈ ਕੇ ਜਾਊਂਗਾ। ਅਸੀਂ ਪਹੁੰਚ ਚੁੱਕੇ ਆਂ ਜੀ ਘਰੇ। ਇੰਨਾ ਸਮਾਨ ਲਿਆਂਦਾ, ਕੁਝ ਮੇਰੇ ਆਹ ਹੱਥ 'ਚ ਵੀ ਆ। ਹਾਂਜੀ, ਮੰਮਾ ਨੇ ਬਣਾਇਆ ਸੀ ਸਾਗ ਤੇ ਮੈਂ ਸਾਗ ਦੇਣ ਚੱਲਿਆ ਆਂਟੀ ਹੋਣਾਂ ਨੂੰ ਪਿੰਡ, ਤੇ ਨਾਲੇ ਮੰਮਾ ਮੈਨੂੰ ਪੈਸੇ ਦੇ ਰਹੀ ਆ, ਐਸਿਡ ਦੇ ਕੈਪਸੂਲ ਲਿਆਉਣੇ ਆ। ਮੰਮਾ ਮੇਰੀ ਚਾਹ ਬਹੁਤ ਪੀਂਦੀ ਆ, ਇਸੇ ਕਰਕੇ ਇਹਨੂੰ ਤੇਜ਼ਾਬ ਬਣਦਾ ਹੀ ਰਹਿੰਦਾ ਹੈ। ਮੰਮੀ, ਕਿਉਂ ਨਹੀਂ ਚਾਹ ਛੱਡਦੀ?
ਆਹ ਲੈ, ਵੱਡਾ ਪੱਤਾ ਲੈ।
ਮੰਮਾ ਨੇ ਮੈਨੂੰ ਅੱਗੋਂ ਇਹ ਗੱਲ ਆਖੀ ਕਿ ਵੱਡਾ ਪੱਤਾ ਲੈ ਆਈਂ, ਪਰ ਮੈਂ ਚਾਹ ਨਹੀਂ ਛੱਡਣੀ। ਹਨਾ ਮੰਮੀ? ਆਹੋ। ਸਾਗ ਤਾਂ ਆਂਟੀ ਘਰੇ ਫੜਾਤਾ ਸੀ, ਹੁਣ ਡਾਕਟਰ ਕੋਲੋਂ ਤੇਜ਼ਾਬ ਦੇ ਕੈਪਸੂਲ ਲੈਣ ਜਾਣੇ ਆ। ਤੇ ਹੁਣ ਤੇਜ਼ਾਬ ਦੇ ਕੈਪਸੂਲ ਲੈ ਕੇ ਬਾਅਦ ਚੋਂ ਘਰੇ ਜਾਂਦੇ ਆ। ਹੁਣ ਜੀ ਮੈਂ ਘਰੇ ਪਹੁੰਚ ਗਿਆ ਸੀਗਾ ਤੇ ਮੇਰਾ ਇਹ ਇਰਾਦਾ ਆ ਕਿ ਰਣਜੀਤ ਨਾਲ ਉਹ ਵਾਲਾ ਪ੍ਰੈਂਕ ਕਰਨਾ, ਜਿੱਦਣ ਉਹ ਕੀਤਾ ਸੀ, ਉਹ ਮੈਂ ਫੜਿਆ ਗਿਆ ਸੀ ਟੈਂਕ ਦੇ ਵਿੱਚ ਲੁਕਣ ਵਾਲਾ। ਹੁਣ ਮੈਂ ਕਿਤੇ ਹੋਰ ਜਗ੍ਹਾ ਲੁਕੂੰਗਾ ਤੇ ਫਿਰ ਉਹਦੇ ਨਾਲ ਪ੍ਰੈਂਕ ਕਰੂੰਗਾ। ਪ੍ਰੈਂਕ ਤਾਂ ਕਾਹਦਾ ਹੀ ਆ। ਹੁਣ ਜੀ ਮੈਂ ਲੈਣ ਜਾ ਰਿਹਾ ਦੁੱਧ। ਮੰਮਾ ਨੇ ਮੈਨੂੰ ਪਹਿਲਾਂ ਵੀ ਮੈਂ ਇੱਕ ਗੇੜਾ ਲਾ ਆਇਆ ਅੱਡੇ ਤੇ, ਹੁਣ ਦੂਜਾ ਲਵਾਊਗੀ, ਉਹ ਵੀ ਤੁਰ ਕੇ। ਮੰਮਾ, ਮੇਰਾ ਮੋਟਰਸਾਈਕਲ ਸਹੀ ਕਰਾ ਦੇ। ਕਦੋਂ?
ਕਰਵਾ ਲਾਂਗੇ, ਮਸ਼ੀਨ ਰਿਪੇਅਰ ਕਰ ਲਈਏ ਪਹਿਲਾਂ, ਫਿਰ ਕਰਾਵਾਂਗੇ।
ਹਰ ਰੋਜ਼ ਦੇ ਇੱਕ ਜਾਂ ਦੋ ਗੇੜਾ ਮੇਰਾ ਅੱਡੇ ਦਾ ਹੁੰਦਾ ਤੇ ਇੱਥੋਂ 1.5-2 ਕਿਲੋਮੀਟਰ ਦੁਕਾਨ ਆ। ਹੁਣ ਵੀ ਰਾਤ ਦੇ 9 ਵੱਜ ਚੁੱਕੇ ਆ ਤੇ ਹੁਣ ਰਣਜੀਤ ਦੇ ਨਾਲ ਪ੍ਰੈਂਕ ਕਰਨ ਦਾ ਟਾਈਮ ਆ ਗਿਆ। ਹੁਣ ਮੈਂ ਨਾ ਮਸ਼ੀਨ ਦੇ ਇੱਥੇ ਪਿਛਲੇ ਬੰਨੇ ਉੱਤੇ ਲੁਕੂੰਗਾ ਤੇ ਮੈਂ ਉਹਨੂੰ ਫੋਨ ਕਰੂੰਗਾ ਕਿ ਰਣਜੀਤ, ਆ ਕੇ ਮੈਨੂੰ ਲੱਭ। ਹੁਣ ਬਈ ਮੈਂ ਮਸ਼ੀਨ ਦੇ ਇੱਥੇ ਉੱਤੇ ਆ ਕੇ ਬਹਿ ਗਿਆ ਤੇ ਹੁਣ ਮੈਂ ਉਹਨੂੰ ਫੋਨ ਲਾਉਣਾ ਕਿ ਆ ਕੇ ਮੈਨੂੰ ਲੱਭ।
ਜਾਨੀ ਜਾ ਸੋਹਣਿਆ ਲੱਭ ਜਾ। गली गली में शोर है, जग्गा हमारा चोर है। इसमें भी नहीं, किधर बाड़ू? ਟਿੰਕੀ में ਵਾਪਸ ਵੜ ਗਿਆ ਜੱਗੇ ਤੂੰ ਤਾਂ ਟਿੰਕ में। ਏ, ਆ ਜਾ ਬਾਹਰ, ਫੜਿਆ ਗਿਆ। ਐ ਜੱਗੇ ਹੋਣੀ ਫੜੇ ਗਏ। ਲੈ ਵੀ ਮੈਂ ਆ ਗਿਆ ਤੇਰੇ ਕੋਲ ਹੀ। बड़े भैया, कैसे हो? देखो, पकड़े गए कि नहीं? कैसे हो? देखो, पकड़े गए कि नहीं?
ਮੈਂ ਸੋਚਿਆ ਨਹੀਂ ਸੀ ਤੂੰ ਦੂਰੀ ਹਰੀ ਮੈਨੂੰ ਮਸ਼ੀਨ ਤੇ ਲੱਭੇਗਾ।
ਤੇ ਹੋਰ ਕਿੱਥੇ ਲੁਕਣ ਨੂੰ ਥਾਂ ਹੈਗੀ ਆ?
ਮੈਂ ਇਹਦੇ ਤੋਂ ਇੱਕ ਮੌਕਾ ਹੋਰ ਮੰਗਿਆ। ਮੈਂ ਆਖਿਆ ਇਹਨੂੰ ਕਿ ਮੈਂ ਲੈ, ਕਿਉਂ ਨਾਟ ਗ੍ਰਾਂਟਡ?
ਨਾਟ ਗ੍ਰਾਂਟਡ। ਚੱਲ ਲੁਕ ਲਾ ਯਾਰ।
ਮੈਂ ਚੰਗੀ ਜਗ੍ਹਾ ਲੁਕੂੰਗਾ ਤੇ ਤੂੰ ਵੇਖਣਾ ਨਹੀਂ, ਚੀਟਿੰਗ ਨਹੀਂ ਕਰਨੀ, ਚੰਗਾ?
ਉਹ ਨਹੀਂ ਕਰਦਾ ਇਹਦਾ।
ਮੈਂ ਹੁਣ ਵਧੀਆ ਜਿਹੀ ਜਗ੍ਹਾ ਲੁਕੂੰਗਾ। ਮੈਂ ਹੀ ਉੱਤੇ ਆ ਕੇ ਬਹਿ ਗਿਆ ਸੀ ਖੁੱਲਮ ਖੁੱਲੇ ਕਿ ਮੈਨੂੰ ਮਸ਼ੀਨ ਤੇ ਤਾਂ ਇਹ ਲੱਭਦਾ ਨਹੀਂ, ਫਿਰ ਵੀ ਇਹਨੇ ਮਸ਼ੀਨ ਤੇ ਲੱਭਿਆ। ਚਲੋ ਹੁਣ ਮੈਂ ਦੁਬਾਰਾ ਤੋਂ ਚੰਗੀ ਜਗ੍ਹਾ ਲੁਕਦਾ। ਰਾਣੇ, ਵੇਖਣਾ ਨਹੀਂ। ਹੁਣ ਬਈ ਮੈਂ ਤਾਂ ਉਹ ਕਰਨ ਲੱਗਾ ਸੀ ਰਣਜੀਤ ਤੋਂ ਟਾਈਮ ਹੋਰ ਮੰਗ ਕੇ, ਪਰ ਨਾ ਸਰਬ ਦਾ ਫੋਨ ਆਇਆ, ਸਰਬ ਆਂਹਦਾ ਅਵੀ ਤੇ ਪ੍ਰੈਂਕ ਕਰੀਏ। ਹੁਣ ਅਸੀਂ ਅਵੀ ਤੇ ਪ੍ਰੈਂਕ ਕਰਨ ਚੱਲੇ ਆ। ਹੁਣ ਤੁਹਾਨੂੰ ਐ ਲੱਗਦਾ ਹੋਊ ਸਾਨੂੰ ਕੋਈ ਹੋਰ ਕੰਮ ਨਹੀਂ ਪ੍ਰੈਂਕ ਤੋਂ ਇਲਾਵਾ, ਪਰ ਕੀ ਕਰੀਏ?
ਨਵਾਂ ਕੰਟੈਂਟ ਹੀ ਨਹੀਂ ਹੁਣ।
ਨਹੀਂ, ਕੰਟੈਂਟ ਤਾਂ ਬਹੁਤ ਆ ਮੇਰੇ ਕੋਲੇ, ਪਰ ਨਾ ਜਿਵੇਂ ਆਪਾਂ ਕਹਿ ਦਈਏ ਰਣਜੀਤ ਬਿਜ਼ੀ ਆ, ਹਨਾ, ਇਹਨੂੰ ਹਾਲੇ ਸਾਡੇ ਕੋਲੇ ਨਾ ਪੈਸੇ ਹੈਗੇ ਆ। ਜੇ ਮਾੜੇ ਮੋਟੇ ਪੈਸੇ ਵੀ ਹੋਣ ਤਾਂ ਅਸੀਂ ਨਵਾਂ ਕੰਟੈਂਟ ਬਣਾ ਲਈਏ, ਬਟ ਸਾਡੇ ਕੋਲੇ ਹਾਲੇ ਪੈਸੇ ਨਹੀਂ ਹੈਗੇ। ਪਹਿਲਾਂ ਅਸੀਂ ਮਸ਼ੀਨ ਜੋੜਾਂਗੇ, ਕਣਕ ਵੱਢਾਂਗੇ, ਬਾਅਦ ਚ ਜਦੋਂ ਵਾਢੀ ਤੋਂ ਬਾਅਦ ਪੈਸੇ ਆਣਗੇ, ਫਿਰ ਨਵੇਂ ਨਵੇਂ ਕੰਟੈਂਟ ਆਣਗੇ, ਹਨਾ। ਚੱਲ, ਪਲਾਨ ਤਾਂ ਪਹਿਲਾਂ ਹੀ ਫਲੌਪ ਹੋ ਗਿਆ, ਕਿਉਂਕਿ ਉਹ ਘਰੇ ਆ ਗਿਆ ਸੀ ਅਵੀ, ਅਵੀ ਨੂੰ ਰਾਸਤੇ 'ਚ ਡਰਾਉਣਾ ਸੀ। ਤੇ ਹੁਣ ਮੈਂ ਜਿਹੜਾ ਪਹਿਲਾਂ ਵਾਲਾ ਕਰਨਾ ਸੀ ਕਿ ਰਣਜੀਤ ਤੋਂ ਮੈਂ ਟਾਈਮ ਮੰਗਿਆ ਤੇ ਮੈਂ ਲੁਕੂੰਗਾ ਤੇ ਰਣਜੀਤ ਮੈਨੂੰ ਦੁਬਾਰਾ ਤੋਂ ਲੱਭੂਗਾ। ਲੱਭੇਗਾ ਇਹ?
ਇਸ ਵਾਰੀ ਮੈਂ ਨਾ ਲੁਕਾਂ, ਤੂੰ ਲੱਭੀਂ।
ਚੱਲ ਇਸ ਵਾਰੀ ਭਾਈ ਇਹ ਲੁਕੂਗਾ ਤੇ ਮੈਂ ਲੱਭੂ, ਤੂੰ ਲੁਕੀਂ ਤੇ ਮੈਂ ਲੱਭੂੰਗਾ। ਪਹੁੰਚ ਚੁੱਕੇ ਆਂ ਅਸੀਂ ਘਰੇ ਤੇ ਹੁਣ ਨਾ ਰਣਜੀਤ ਲੁਕੂਗਾ ਤੇ ਮੈਂ ਰਣਜੀਤ ਨੂੰ ਲੱਭੂੰਗਾ। ਰਾਣੇ, ਚੱਲ ਲੁਕ ਬਾਈ। ਤੇ ਮੈਂ ਕਿੱਥੇ ਹੁਣ ਬਈ ਮੈਂ ਕਰਨ ਲੱਗਾ ਗਿਣਤੀ। 1, 2, 3, 4, 5, 6, 7, 8, 9, 10। ਆ ਗਿਆ ਈ ਮੈਂ ਲੱਭਣ। ਹੁਣ ਵੀ ਮੈਂ ਚੱਲਿਆ ਉਹਨੂੰ ਲੱਭਣ। ਪੱਕਾ ਮਸ਼ੀਨ ਦੇ ਕੋਲ ਹੀ ਲੁਕਿਆ ਹੋਊਗਾ, ਜਾਂ ਇੱਧਰ ਤਾਂ ਹੈ ਨਹੀਂ। ਲੁਕਣਾ ਤਾਂ ਉਹਨੇ, ਮੈਨੂੰ ਪਤਾ ਕਿੱਥੇ ਲੁਕਿਆ ਹੋਊਗਾ। ਤਾਂ ਵਾਕਰਾਂ ਤੇ ਆ ਰਿਹਾ।
ਫੜ ਲਿਆ ਓਏ, ਤੈਨੂੰ ਵੀ ਫੜ ਲਿਆ ਵੀ ਮੈਂ। ਤੂੰ ਆਂਹਦਾ ਸੀ ਮੈਨੂੰ ਫੜ ਨਹੀਂ ਸਕਦਾ, ਮੈਂ ਲੁੱਕ ਕੇ ਵਿਖਾਊਂ। ਹੁਣ ਵੀ ਮੈਂ ਦੁਬਾਰਾ ਤੋਂ ਗਿਣਤੀ ਕਰਨ ਲੱਗਾ, ਉਹ ਫੜਿਆ ਗਿਆ, ਲੁਕਿਆ ਮੇਰੀ ਜਗ੍ਹਾ ਤੇ ਸੀ। ਹੁਣ ਮੈਂ ਗਿਣਤੀ ਨਹੀਂ ਕਰੂੰਗਾ ਵੈਸੇ ਹੀ, ਉਦੋਂ 5 ਕੁ ਮਿੰਟਾਂ ਬਾਅਦ ਆਉਂਗਾ। ਓਏ ਮੈਂ ਚੰਗੀ ਤਰ੍ਹਾਂ ਲੁਕ ਲਾ। ਹੁਣ ਬਈ ਮੈਂ ਉਹਨੂੰ ਲੱਭਣ ਚੱਲਿਆ ਦੂਜੀ ਵਾਰੀ, ਪਹਿਲੀ ਵਾਰੀ ਚ ਫੜਿਆ ਗਿਆ। ਲੁਕਿਆ ਤਾਂ ਕਿੱਥੇ ਹੀ? ਟੇਬਲ ਦੇ ਥੱਲੇ, ਖੁਰਲੀ ਦੇ ਥੱਲੇ, ਫੀਡਰ ਦੇ ਪਿੱਛੇ ਹੈ ਨਹੀਂਗਾ, ਟੋਕੇ ਦੇ ਕੋਲ, ਟਾਇਲਟ ਦੇ ਵਿੱਚ ਨਹੀਂ ਹੈਗਾ। ਕਹਾਂ ਗਿਆ ਰੇ ਤੂੰ? ਸਿੰਪੋਲੀ, ਮੇਰੀ ਸਿੰਪੋਲੀ, ਕਹਾਂ ਹੋ ਸਿੰਪੋਲੀ? ਕਿੱਥੇ ਗਿਆ ਤੂੰ? ਬੂਹਾ ਟੱਪ ਕੇ ਬਾਹਰ ਤਾਂ ਨਹੀਂ? ਨਹੀਂ। ਪਤਾ ਨਹੀਂ ਕਿੱਥੇ ਲੁਕ ਗਿਆ ਇਹ। ਕੈਸਾ ਹੈ ਵੇ ਤੂੰ? ਇਹ ਤੇ ਇਹ ਜਗ੍ਹਾ ਮੇਰੀ ਪਲੈਨਟ ਸੀ। ਮੈਂ ਤੁਹਾਨੂੰ ਦੱਸਦਾ, ਇੱਥੇ ਟਾਇਰ ਪਿਆ ਮਸ਼ੀਨ ਦੇ ਅਗਲੇ ਬੰਨੇ, ਇਹਨੇ ਮਸ਼ੀਨ ਦੀ ਫੱਟੀ ਲਾ ਕੇ ਅੱਗੇ ਇੱਥੇ ਲੁਕ।
ਤੂੰ ਨਾ ਇੰਨੇ ਜਿਹੇ ਫੜਿਆ ਜਾਂਦਾ ਹੁੰਦਾ ਸੀ।
ਕਿਉਂਕਿ ਬਈ ਅਸੀਂ ਇੰਨੇ ਚੰਟ ਚਲਾਕ ਨਹੀਂ ਨਾ ਹੈਗੇ, ਇਹ ਚੰਟ ਚਲਾਕ ਬਹੁਤ ਆ। ਚਲੋ ਜੀ, ਜੇ ਰਾਣੇ
ਸਾਰਾ ਲਿਬੜ ਗਿਆ ਵਾ।
ਓਏ, ਜੇ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਤੇ ਧੰਨਵਾਦ। ਜਿਹੜੀ ਇਹਨੇ ਪਿਛਲੇ ਵਲੌਗ ਦੇ ਵਿੱਚ ਹਰਕਤ ਕੀਤੀ ਐਂਡ ਤੇ, ਉਹਦੇ ਲਈ ਇਹ ਮਾਫੀ ਮੰਗਦਾ।